ਆਪਦਾ ਇੱਕ ਅਜਿਹਾ ਸ਼ਹਿਰ ਜਿੱਥੇ ਗੁਰੂ ਨਾਨਕ ਸਾਹਿਬ ਦੀ ਬਰਾਤ ਆਈ ਗੁਰੂ ਹਰਗੋਬਿੰਦ ਸਾਹਿਬ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦੀ ਬਰਾਤ ਲੈ ਕੇ ਆਏ ਮਹਾਰਾਜਾ ਰਣਜੀਤ ਸਿੰਘ ਦੀ ਬਰਾਤ ਆਈ ਤੇ ਇਸ ਸ਼ਹਿਰ ਦੇ ਨਾਲ ਲੱਗਦੇ ਇੱਕ ਪਿੰਡ ਵਿੱਚ ਬਾਬਾ ਬੁੱਢਾ ਜੀ ਦੀ ਬਰਾਤ ਆਈ ਇਹ ਸ਼ਹਿਰ ਦਾ ਨਾਮ ਹੈ ਬਟਾਲਾ 1465 ਵਿੱਚ ਪੱਟੀ ਰਾਜਪੂਤਾਂ ਦੇ ਮੁਖੀ ਰਾਏ ਰਾਮਦੇਵ ਪੱਟੀ ਨੇ ਲਾਹੌਰ ਹਕੂਮਤ ਤੋਂ ਰਾਵੀ ਤੇ ਬਿਆਸ ਦਰਿਆ ਦੇ ਵਿਚਕਾਰ ਕੁਝ ਇਲਾਕਾ 9 ਲੱਖ ਰੁਪਏ ਦੇ ਕੇ ਖਰੀਦ ਲਿਆ ਤੇ ਇੱਥੇ ਇੱਕ ਨਗਰ ਬਸਾਉਣ ਬਾਰੇ ਸੋਚਿਆ ਪਰ ਫਿਰ ਉਸ ਨੂੰ ਪਤਾ ਲੱਗਿਆ ਕਿ ਜਿਹੜੀ ਜਗ੍ਹਾ ਉਸਨੇ ਖਰੀਦੀ ਹੈ ਇੱਥੇ ਪਹਿਲਾਂ ਵਸੇ ਬਾਗ ਖੋਸ ਗਿਆ ਤਾਂ ਰਾਮਦੇਵ ਨੇ ਉਸ ਜਗ੍ਹਾ ਦੇ ਬਦਲੇ ਓਨੀ ਜਗ੍ਹਾ ਉੱਥੋਂ ਕੋਈ ਦੂਰੀ ਤੇ ਲੈ ਲਈ ਮਤਲਬ ਜਗ੍ਹਾ ਦਾ ਵਟਾ ਕਰ ਲਿਆ ਤੇ ਇੱਕ ਨਗਰ ਵਸਾਇਆ ਜਗ੍ਹਾ ਦਾ ਵਟਾ ਹੋਣ ਕਰਕੇ ਪਹਿਲਾਂ ਇਸ ਜਗ੍ਹਾ ਨੂੰ ਲੋਕ ਕਹਿਣ ਲੱਗੇ ਵਟਾਲਾ ਜੋ ਕਿ ਬਾਅਦ ਵਿੱਚ ਬਣ ਗਿਆ ਬਟਾਲਾ ਅਕਬਰ ਬਾਦਸ਼ਾਹ ਦੇ ਸਮੇਂ ਉਹਨੇ ਆਪਦੇ ਭਰਾ ਸ਼ਮਸ਼ੇਰ ਖਾਨ ਨੂੰ ਇਹ ਜਗ੍ਹਾ ਜ਼ਗੀਰ ਦੇ ਰੂਪ ਚ ਦਿੱਤੀ ਸ਼ਮਸ਼ੇਰ ਖਾਨ ਨੇ ਉਦੋਂ ਇੱਥੇ ਬਹੁਤ ਬਾਗ ਬਗੀਚੇ ਬਣਵਾਏ ਬਹੁਤ ਮਹਿਲ ਬਣਵਾਏ ਉਦੋਂ ਇਸ ਜਗ੍ਹਾ ਦਾ ਬਹੁਤ ਜ਼ਿਆਦਾ ਵਿਕਾਸ ਹੋਇਆ ਸ਼ਮਸ਼ੇਰ ਖਾਨ ਨੇ ਇਹ ਸ਼ਹਿਰ ਦੇ ਦੁਆਲੇ ਇੱਕ ਬਹੁਤ ਉੱਚੀ ਦੀਵਾਰ ਬਣਾਈ 12 ਦਰਵਾਜ਼ੇ ਵੀ ਰਖਵਾਏ ਜ ਆਸ-ਪਾਸ ਬਟਾਲਾ ਸ਼ਹਿਰ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਬਰਾਤ ਟੁੱਕੀ ਸੀ ਤੇ ਮਾਤਾ ਸੁਲੱਖਣੀ ਜੀ ਨਾਲ ਵਿਆਹ ਕਾਰਜ ਹੋਇਆ ਸੀ। ਇਸੇ ਸ਼ਹਿਰ 'ਚ ਗੁਰੂ ਨਾਨਕ ਸਾਹਿਬ ਨੇ ਸਿੱਧਾਂ ਨਾਲ ਵਿਚਾਰ-ਗੋਸ਼ਟੀਆਂ ਕਰਕੇ ਉਹਨਾਂ ਨੂੰ ਸਿੱਧੇ ਰਾਹ ਪਾਇਆ ਸੀ। ਮੇਰੀ ਪੀੜੀ ਦੇ ਮਾਲਕ 6ਵੇਂ ਗੁਰੂ ਹਰਗੋਬਿੰਦ ਸਾਹਿਬ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਇਸੇ ਸ਼ਹਿਰ ਦੇ ਵਿੱਚ ਵਿਆਹਣ ਲਿਆਏ ਸੀ। ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਵੀ ਪਹਿਲਾ ਵਿਆਹ ਮਹਾਰਾਣੀ ਮਹਿਤਾਬ ਕੌਰ ਨਾਲ ਬਟਾਲਾ ਦੇ ਵਿੱਚ ਹੀ ਹੋਇਆ ਸੀ। ਸਿੱਖ ਧਰਮ ਦੀ ਮਹਾਨ ਸ਼ਖਸੀਅਤ ਬਾਬਾ ਬੁੱਢਾ ਸਾਹਿਬ ਜੀ ਦੀ ਬਰਾਤ ਵੀ ਬਟਾਲਾ ਦੇ ਨਾਲ ਲੱਗਦੇ ਚ ਬੰਦਗੀ ਕਰਦੇ ਰਹੇ ਤੇ ਇਸਲਾਮ ਵਿੱਚ ਇਸ ਜਗ੍ਹਾ ਨੂੰ ਬਟਾਲਾ ਸ਼ਰੀਫ ਕਿਹਾ ਜਾਂਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਦੇ ਵੇਲੇ 1711 ਤੇ ਫਿਰ 1715 ਵਿੱਚ ਦੋ ਵਾਰ ਸਿੰਘਾਂ ਨੇ ਬਟਾਲੇ ਨੂੰ ਜਿੱਤ ਕੇ ਆਪਣੇ ਅਧੀਨ ਕੀਤਾ। ਉਸ ਤੋਂ ਬਾਅਦ ਕਨਈਆ ਮਿਸਲ ਦੀ ਰਾਣੀ ਸਦਾਕੌਰ ਦੇ ਅਧੀਨ ਬਟਾਲਾ ਰਿਹਾ। ਰਾਣੀ ਸਦਾਕੌਰ ਨੇ ਅੰਮ੍ਰਿਤਸਰ, ਹੁਸ਼ਿਆਰਪੁਰ, ਮੁਕੇਰੀਆਂ, ਪਠਾਨਕੋਟ, ਜੰਮੂ ਦੀਆਂ ਪਹਾੜੀਆਂ ਤੇ ਹੋਰ ਬਹੁਤ ਸਾਰੇ ਇਲਾਕੇ ਜਿੱਤ ਕੇ ਆਪਣੇ ਰਾਜ ਵਿੱਚ ਮਿਲਾਏ ਤੇ ਰਾਜਧਾਨੀ ਬਟਾਲੇ ਨੂੰ ਬਣਾਇਆ। ਫਿਰ 1820 ਦੇ ਵਿੱਚ ਸੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਬਟਾਲੇ ਨੂੰ ਖਾਲਸਾ ਰਾਜ ਵਿੱਚ ਮਿਲਾ ਲਿਆ ਤੇ ਸੇਰੇ ਪੰਜਾਬ ਮਹਾਰਾਜਾ ਰਣਜੀਤ ਸ਼ੇਰ ਸਿੰਘ ਦਾ ਜਨਮ ਵੀ ਬਟਾਲਾ ਸ਼ਹਿਰ ਦਾ ਹੀ ਹੈ ਉਹ ਬਟਾਲੇ ਦੇ ਵਿੱਚ ਹੀ ਰਹਿੰਦਾ ਸੀ ਤੇ ਹੁਣ ਵੀ ਬਟਾਲੇ ਦੇ ਵਿੱਚ ਮਹਾਰਾਜਾ ਸ਼ੇਰ ਸਿੰਘ ਦਾ ਮਹਿਲ ਮੌਜੂਦ ਹੈ ਅੰਗਰੇਜ਼ ਹਕੂਮਤ ਵੇਲੇ ਪਹਿਲਾਂ ਬਟਾਲਾ ਇੱਕ ਜ਼ਿਲ੍ਹਾ ਹੁੰਦਾ ਸੀ ਪਰ ਫਿਰ ਇਸ ਨੂੰ ਤੋੜ ਕੇ ਗੁਰਦਾਸਪੁਰ ਜ਼ਿਲ੍ਹੇ ਦੇ ਅਧੀਨ ਕਰਤਾ ਅੰਗਰੇਜ਼ ਸਰਕਾਰ ਵੇਲੇ ਬਟਾਲੇ ਨੂੰ ਆਇਰਨ ਬਰਡ ਆਫ ਏਸ਼ੀਆ ਕਿਹਾ ਜਾਂਦਾ ਸੀ ਕਿਉਂਕਿ ਬਟਾਲੇ ਦੇ ਵਿੱਚ ਲੋਹੇ ਦੇ ਔਜ਼ਾਰ ਬਣਾਉਣ ਦੇ ਬਹੁਤ ਵੱਡੇ ਵੱਡੇ ਕਾਰਖਾਨੇ ਹੁੰਦੇ ਸੀ ਬਟਾਲੇ ਦੇ ਬਣੇ ਹੋਏ ਮਸ਼ੀਨਰੀ ਦੇ ਤੇ ਹੋਰ ਔਜ਼ਾਰ ਬਾਹਰਲੇ ਮੁਲਕਾਂ 'ਚ ਵੀ ਭੇਜੇ ਜਾਂਦੇ ਸੀ 47 ਦੀ ਵੰਡ ਵੇਲੇ ਪੂਰੀ ਬਟਾਲਾ ਤਹਿਸੀਲ ਪਹਿਲਾਂ ਤਿੰ ਆ ਗਿਆ ਇਹ ਸੀ ਬਟਾਲਾ ਦਾ ਇਤਿਹਾਸ ਤੇ